ਤਾਲੀ ਸਾਹਿਬ ਦੀ ਰਹਿਣ ਵਾਲੀ ਮੈਂ ਸਤਨਾਮ ਰਾਏ ਸਨੇਲ ਮੂਲੋ ਵਾਲੀ ਰੋਡ ਤੇ ਅੱਥੇ ਜੌਬ ਕਰਦੀ ਪ੍ਰਾਈਵੇਟ ਤੇ ਮੈਂ ਡੈਲੀ ਉੱਥੇ ਆਪਡਾਉਨ ਕਰਦੀ ਹਾਂ ਇੱਕ ਦਿਨ ਮੈਂ ਮੰਮੀ ਨੇ ਮੈਨੂੰ ਗੱਲ ਕੀਤੀ ਸਰਹੰਦ ਜਾਣਾ ਸੀ ਸਾਰੀ ਫੈਮਿਲੀ ਨੇ ਤੇ ਮੈਂ ਵੀ ਕਿਹਾ ਮੈਨੂੰ ਵੀ ਲੈ ਜਾਓ ਮੰਮੀ ਕਹਿੰਦੇ ਉੱਥੇ ਆ ਕੇ ਨਾਮ ਲਿਖੋਣਾ ਪੈਣਾ ਤ੍ਰਿਪਾ ਸਾਹਿਬ ਆ ਕੇ ਮੈਂ ਤ੍ਰਿਪਾ ਸਾਹਿਬ ਆਉਣ ਵਾਸਤੇ ਹਾਫਟੇ ਲੈ ਕੇ ਆਈ ਉੱਥੋਂ ਤੇ ਮੈਂ ਘਰੇ ਗਈ ਮੰਮੀ ਦੇ ਨਾਲ ਗੁਰਦੁਆਰਾ ਸਾਹਿਬ ਮੱਥਾ ਟੇਕਿਆ ਪਾਠ ਕੀਤਾ ਉੱਥੋਂ ਮੈਂ ਹਾਫਟੇ ਕਰਕੇ ਨਾਮ ਨੂੰ ਮੁਲਖਵਾਇਆ ਸੂਟ ਸੀਨੇ ਦਿੱਤਾ ਉੱਥੋਂ ਵਾਪਸ ਚਲ ਕੇ ਸਾਲ ਰੱਖੀ ਗੱਲ ਲੱਗੇ ਗਈ ਏ 45 ਦੀ ਘਟਨਾ ਆ ਉਥੇ ਦੋ ਮੁੰਡੇ ਆਏ 사ਵਰਨ ਸੀ ਤੇ ਹੈਪੀ ਸੀ ਸਾਡੇ ਪਿੰਡ ਦਾ ਹੈ 사ਵਰਨ ਸੀ ਉਹਨੇ ਆਇਆ ਸਾਡੇ ਪਿੰਡ ਦਾ ਸੀ ਬਾ ਤੇ ਮੈਨੂੰ ਲੱਗਾ ਕੋਈ ਕੰਮ ਹੋਣਾ ਹੈ ਮੈਂ ਆਪਣੇ ਰੈਸੈਪਸ਼ਨ ਕੋਲ ਕੇ ਬਾਹਰ ਪੁੱਛਣਾ ਹੈ ਕੋਈ ਕੰਮ ਹੈ ਉਹਨੇ ਹੁੰਦਿਆ ਮੇਰੀ ਕੋਈ ਗੱਲ ਬਾਤ ਨਹੀਂ ਸੁਣੀ ਹੁੰਦਿਆ ਮੇਰੇ ਚਪੇੜਾ ਮਾਰਿਆ ਤੇ ਜਿਵੇਂ ਨੋਟ ਤੇ ਮੇਰੇ ਸਕੂਟਰੀ ਤੇ ਬਿਠਾਇਆ ਪਤਾ ਨਹੀਂ ਮੈਨੂੰ ਕੀ ਸਿੰਗਾਇਆ ਮੈਨੂੰ ਬਿਓਸ਼ੀ ਦੇ ਹਾਲਤ ਵਿੱਚ ਪਤਾ ਨਹੀਂ ਕਿੱਥੇ ਲੈ ਕੇ ਜਾਂਦੇ ਰਹੇ ਮੈਂ ਮੱਕੋਟ ਮਾਰ ਕਰਦੇ ਰਹੇ ਸੀ ਜਿਕਰ ਰਿਲੇਸ਼ਨ ਬਣਾਉਂਦੇ ਰਹੇ ਦੀ ਫੈਮਿਲੀ ਮੈਨੂੰ ਕੋਟ ਦੀ ਮਾਰਦੀ ਰਹੀ ਇਹ ਸਾਰੀ ਵਾਰਦਾਤ ਕਿੰਨੀ ਵੀ ਆ ਪਰ ਇਹ ਮੁਸੀਬਤਾਂ ਆ ਸਾਡੇ ਪਿੰਡ ਦਾ ਤੇ ਮੈਂ ਸਿਰਫ ਇੱਕੋ ਹੀ ਗੱਲ ਕਹਿਨੀ ਆ ਕਿ ਮੈਨੂੰ ਇਨਸਾਫ ਦਿੱਤਾ ਜਾਵੇ ਜੇ ਮੈਂ 13 April ਨੂੰ ਉੱਥੋਂ ਭੱਜ ਕੇ ਆਈ ਆ ਚੋਰੀ ਛਿਪੇ ਤੇ ਮੈਂ 4-5 ਦਿਨ ਹੋ ਗਿਆ ਮੈਨੂੰ ਇੱਥੇ ਥਾਣੇ ਦੇ ਚੱਕਰ ਮਾਰਦੀ ਨੂੰ ਮੈਨੂੰ ਕੋਈ ਇਨਸਾਫ ਦੀ ਉਮੀਦ ਨਹੀਂ ਦਿਖ ਰਹੀ ਹੈ ਕਿ ਨਾ ਹੀ ਕੋਈ ਕਾਨੂੰਨ ਮੇਰੀ ਸੁਣਨ ਆਇਆ ਪੁਲਿਸ ਵਾਲੇ ਕੋਈ ਗੱਲ ਕਹੀ ਕਹਿੰਦੇ ਪਰਚਾ ਕੱਟ ਕਾਂਗੇ 4 ਦਿਨ ਬਾਅਦ ਕੱਟ ਕਾਂਗੇ ਕੋਈ ਕੁਝ ਨਹੀਂ ਕਰਤਾ ਪਿਆ ਮੈਂ ਐਸਐਸਪੀ ਦੇ ਪੇਸ਼ ਵੀ ਹੋਈ ਮੈਂ ਐਸਐਸਪੀ ਦੇ ਵੀ ਪੇਸ਼ ਹੋਈ ਆ ਉਹਨਾਂ ਨੇ ਵੀ ਕਿਹਾ ਕਿ ਕੋਈ ਨਹੀਂ ਤੇਰਾ ਪਰਚਾ ਕੱਟ ਦਾਂਗੇ ਇਸ ਟਾਈਮ ਮੈਂ ਪ੍ਰੈਗਨੈਂਟ ਆ ਮੇਰੇ ਨਾਲ ਫਿਜ਼ੀਕਲ ਰਿਲੇਸ਼ਨ ਬਣਾਏ ਆ ਜ਼ਬਰਦਸਤੀ ਮੁੰਡੇ ਨਾਲ ਹੁਣ ਕੀ ਮੀਟ ਕਰਦੀ ਆ ਤੁਸੀਂ ਇੱਥੇ ਆ ਕੇ ਮੈਂ ਕੋਈ ਮੀਟ ਕਰਦੀ ਆ ਕਿ ਇਹਨਾਂ ਨੂੰ ਸਜ਼ਾ ਦਵਾਈ ਜਾਵੇ ਮੈਨੂੰ ਇਨਸਾਫ ਦਿੱਤਾ ਜਾਵੇ ਕਿ ਅੱਜ ਮੈਨੂੰ ਇਨਸਾਫ ਨਾ ਮਿਲਿਆ ਤੇ ਬਾਕੀ ਕੋਈ ਕੁੜੀ ਸੇਫ ਨਹੀਂ ਰਹਿ ਸਕਦੀ ਚਾਹੇ ਆਮ ਲੋਕੀਂ ਕੁੜੀਆਂ ਨੂੰ ਫਿਰ ਗਲਤ ਕਰਿਆ ਕਰਨਗੇ ਕਿਸੇ ਦੀ ਕੁੜੀ ਸੇਫ ਨਹੀਂ ਰਹੇ ਤੇ ਜੇ ਮੈਨੂੰ ਅੱਜ ਇਨਸਾਫ ਨਾ ਮਿਲਿਆ ਮੈਂ ਥਾਣੇ ਦੇ ਸਾਹਮਣੇ ਦਵਾਈ ਖਾ ਕੇ ਮਰ ਜਾਣਾ ਜੇ ਇਨਸਾਫ ਤੁਹਾਨੂੰ ਨਾ ਮਿਲਿਆ ਤੇ ਤੁਸੀਂ ਫਿਰ ਕੀ ਕਰੋ ਅਗਲਾ ਕਦਮ ਤੁਹਾਡਾ ਕੀ ਹੈ ਅਗਲਾ ਕਦਮ ਮੈਂ ਦਵਾਈ ਖਾ ਕੇ ਮਰ ਜੂੰਗੀ ਥਾਣੇ ਦੇ ਸਾਹਮਣੇ ਤਾਂ ਮੈਂ ਮਾਨਪ੍ਰੀਤ ਸਿੰਘ ਪੱਤੋ ਦੇ ਟਾਲੀ ਸਾਹਿਬ ਦਾ ਵਾਸੀ ਜਾਣ ਵਾਲਾ ਹਾਂ ਮੇਰੀ ਸਿਸਟਰ ਜੋ ਛੋਟੀ ਆ ਜਕਾਰ ਲਈ ਉਹ ਨਾ ਕੰਮ ਕਰਦੀ ਆਪਣੇ ਸੈੱਲਰ ਤੇ ਮੜੋ ਵਾਲੀ ਰੋਜ਼ਾਨਾ ਦੀ ਤਰ੍ਹਾਂ ਰੋਜ਼ ਹੀ ਉੱਥੇ ਕੰਮ ਤੇ ਜਾਂਦੀ ਇੱਕ ਦਿਨ ਸੰਡੇ 19 ਤਰੀਕ ਤੇ ਐਨਐਤਵਾਰ ਤੇ ਪਹਿਲਾ ਮਹੀਨਾ ਤੇ 2025 ਜਨਵਰੀ ਮਹੀਨੇ ਦੀ ਗੱਲ ਆ ਘਰੇ ਆਉਂਦੀ ਆ 12 ਵਜੇ ਮੰਮੀ ਨੂੰ ਲੈ ਕੇ ਤੇ ਗੁਰਦਰਾ ਸਾਹਿਬ ਜਾਂਦੀ ਆ ਕਹਿੰਦੀ ਸਰਾਂ ਦੇ ਜਾਣਾ ਵਾ ਤੇ ਮੇਰਾ ਉੱਥੇ ਨਾਮ ਲਿਖਾ ਦਿਓ ਬੱਸ ਜਾਣੀ ਗੁਰਬਾਤ ਸਾਹਿਬ ਕੋਈ ਤੇ ਨਾਮ ਲਿਖਾਉਂਦੀ ਇੱਕ ਆਪਣਾ ਸੂਟ ਦਿੰਦੀ ਸੋਨਾ ਘੇਰੋ ਸੇਲਰ ਦੇ ਚਲ ਜਾਂਦੇ। ਤਿੰਨ ਸਾਢੇ ਤਿੰਨ ਤੋਂ ਪੌਣੇ ਚਾਰ ਦੇ ਕਰੀਬ ਉੱਥੇ ਮੁੰਡਾ ਇੱਕ ਪਿੰਡੋਂ ਜਾਂਦਾ ਵਾ ਆਪਣੇ ਨਾਲ ਆਪਣੇ ਰਿਸ਼ਤੇਦਾਰ ਮੁੰਡੇ ਹੈਪੀ ਨੂੰ ਲੈ ਆ। ਮੁੰਡੇ ਦਾ ਨਾਂ ਸਾਵਰਿਆ, ਨੀਲਾ-ਨੀਲਾ ਨਾਂ ਕਿਹਾ ਜਾਂਦਾ। ਜੋ ਕਿ ਪਿੰਡ 'ਚ ਚੋਰੀਆਂ ਲਗਾਤੀਆਂ ਦਾ ਕੰਮ ਕਰਦੇ ਆ। ਸਾਰਾ ਪਰਿਵਾਰ ਹੀ ਇਹ ਕੰਮ ਜਿਵੇਂ ਜੋ। ਹਾਲ ਇੰਡੀਆ ਦੇ ਨਾਮ ਆ ਵੀ ਜਿੱਥੇ ਚੋਰੀ ਚੋਪੇ ਕਰਦੇ। ਮੇਰੀ ਸਿਸਟਰ ਨੂੰ ਉੱਥੇ ਚਪੇੜਾ ਮਾਰ ਕੇ ਲੈ ਕੇ ਜਾਂਦਾ ਵਾ ਤੇ ਕੋਈ ਨਸ਼ੀਲੀ ਚੀਜ਼ ਕਰਵਾ ਕੇ ਤੇ ਉਹਨੂੰ ਸਕੂਟਰੀ ਦੇ ਵਿੱਚਕਾਰ ਬਾਕੇ ਜਾਂਦੇ। ਤੇ ਅਹੀਂ ਜੇ ਪਤੋਂ ਕੇ ਕਾਲੀ ਜਾਦੂ ਆਏ ਤੇ ਡੇਰਾ ਬਾਬਾ ਨਾਨਕ ਦੇ ਵਿੱਚ ਮੈਂ ਆ ਕੇ ਦਰਖਾਸਤ ਦਿਨਾ ਮਰਾ ਨੂੰ 6-7 ਵਜੇ ਤੇ ਕਹਿੰਦੇ ਵੀ ਕੋਰੀਡੋਰ ਤੇ ਜਲਦੀਓ ਤੁਹਾਡਾ ਨਾ ਕੋਟਲੀ ਠਾਣਾ ਵਾ ਕੋਟਲੀ ਠਾਣੇ ਜਾਣਾ ਉਹ ਕਹਿੰਦਾ ਤੁਹਾਡੀ ਵਾਰਦਾਤ ਮੋੜ ਵਾਲੀ ਹੋਈ ਆ ਤੁਸੀਂ ਡੇਰੇ ਜਾਓ ਡੇਰੇ ਠਾਣੇ ਫੇਰ ਮੈਂ ਮਰਾ ਨੂੰ ਉਹਨਾਂ ਦੇ ਉਹ ਕਹਿੰਦੇ ਸਾਡੇ ਤੋਂ ਕੋ ਮਨਚੀ ਨਹੀਂ ਦਰਖਾਲ ਲੈਣ ਵਾਲਾ ਤੇ ਅਹੀਂ ਇਨਸਾਬ ਦੱਸੋ ਕਿਤੇ ਕੋ ਮਨਈਏ ਤੇ ਪੁਲਿਸ ਤੋਂ ਉਹਨੇ ਤੇ ਪੁਲਿਸ ਸਾਡਾ ਹਿਸਾਬ ਨਹੀਂ ਕਰਦੀ ਪਈ ਤਿੰਨ ਮਹੀਨੇ ਬਾਅਦ ਆਡੀ ਕੁੜੀ ਹਣ ਵਾਪਸ ਆਈ ਆ ਉਹਨਾਂ ਹਾਈ ਕੋਰਟ ਦੇ ਮਾਰਦੇ ਰਹੇ ਆ ਉਹਨਾਂ ਦੇ ਰਿਲੇਸ਼ਨ ਦੇ ਉਹਨਾਂ ਬਣਾ ਕੇ ਸਬੰਧ ਨਜਾਇਜ਼ ਬਣਾ ਕੇ ਤੇ ਉਹਨੂੰ ਬਦਨਾਮ ਕਰ ਦਿੱਤਾ ਕੁੜੀ ਦਾ ਬੇੜਾ ਕਰਕੇ ਜ਼ਿੰਦਗੀ ਖਰਾਬ ਕਰ ਦਿੱਤੀ ਆ ਜੇ ਐਸਐਸਬੀ ਦੇ ਪੇਚ ਕੁੜੀ ਹੁੰਦੀ ਆ ਬਿਆਨ ਦਿੱਤੇ ਆ ਕਹਿੰਦੇ ਪਰਚਾ ਨਹੀਂ ਹੋਣਾ ਹੋ ਜਾਏਗਾ ਹੋਣਾ ਨਹੀਂ ਉਦੋਂ ਬਾਅਦ ਡੇਰਾ ਬੱਬਾ ਨਾਨਕ ਕੋਟਲੀ ਆਉਨੇ ਉਹ ਕਹਿੰਦੇ ਡੇਰੇ ਜਾਓ ਡੇਰੇ ਆਏ ਆ ਤੇ ਐਸਐਸਓ ਉਹਨੂੰ ਕੁੰਡੀ ਲਾ ਕੇ ਬੰਦ ਕਰਕੇ ਕਹਿੰਦਾ ਕਿ ਇਹ ਤੋਂ ਉਹਨਾ ਬਿਆਨ ਬਦਲਦੇ ਮੁੰਡੇ ਦੀ ਜ਼ਿੰਦਗੀ ਖਰਾਬ ਹੋਣੀ ਥੋੜੀ ਫੇਰ ਹੁੰਦੀ ਆ ਵੀ ਮੈਂ ਬਿਆਨ ਦੇਣੇ ਆ ਤੇ ਉਹਨੂੰ ਮੈਡਮ ਕਹਿੰਦੇ ਵੀ ਤੁਹਾਡਾ ਘੰਟੇ 'ਚ ਪਰਚਾ ਆਣਾ ਸਵੇਰ ਦੇ 10 ਵਜੇ ਤੇ ਆ ਕੇ ਬੈਠੇ ਆ ਭੁੱਖੇ ਪਾਣੇ ਸਾਰਾ ਪਰਿਵਾਰ ਨਾਲ ਰਿਸ਼ਤੇਦਾਰ ਨੇ ਪਿੰਡੋਂ ਬੰਦੇ ਹੋਰ ਵੀ ਜਬਾਦ ਜਾਇ ਦੇ ਨਾਲ ਰਿਸ਼ਤੇਦਾਰ ਨੇ ਕੋਈ ਸੁਣਵਾਈ ਨਹੀਂ ਹੋਈ ਹੁਣ 7 ਵਜ ਚੁਕੇ ਆ ਅਜੇ ਤੱਕ ਕੋਈ ਪਰਚਾ ਨਹੀਂ ਕਟਿਆ ਗਿਆ ਕੋਈ ਉਹਨਾਂ ਨੇ ਕੋਈ ਸਾਨੂੰ ਪ੍ਰੂਫ ਨਹੀਂ ਦਿੱਤਾ ਕਿ ਪਰਚਾ ਹੋਇਆ ਜਾਂ ਨਹੀਂ ਸਾਡੇ ਪਿੰਡ ਦਾ ਮੌਤ ਵਰਸਤ ਤਨਜਪਰ ਵੇਜ ਮਸੀਬ ਬਟਾ ਜਿਹਨੂੰ ਕਿਹਾ ਜਾਂਦਾ ਸਾਰਾ ਮਨੁਲੀ ਭਗਤ ਉਹਦੀ ਆ ਥੋੜੀ ਨੂੰ ਚਟਾਉਣ ਵਾਲਾ ਵੀ ਉਹ ਆ ਸਾਰਾ ਕੰਮ ਕਰਾਉਣ ਵਾਲਾ ਹੈ ਉਹ ਤੇ ਨਾਲ ਸਾਡੇ ਚਾਚੇ ਦਾ ਚਾਚੇ ਦਾ ਮੁੰਡਾ ਆ ਹਾਂਜੀ ਸਾਹੀ ਮਦੀਪ ਮੀਰ ਇਹ ਰਾਤ ਦੇ ਵੀ ਆਡੀਤੀ ਨੂੰ ਮਤਲਬ ਸਾਡੀ ਭੈਣ ਨੂੰ ਜਿਹੜਾ ਵਾ ਇਨਸਾਫ ਦਿੱਤਾ ਗਿਆ ਤੇ ਸਾਡੀ ਭੈਣ ਕਹਿੰਦੀ ਅਗਲੀ ਤੇ ਮੈਂ ਕੋਈ ਥਾੜ ਮਿਲਦੇ ਹਾਂਜੀ ਇਹ ਲੜਕੀ ਦਾ ਬੀ ਸੰਦੇ ਆਰ ਕੋਕੂ ਦੀ 40 ਸਾਲਾਂ ਤੇ ਇਹ ਨਾ ਆਪਣਾ ਸਜ਼ਨਾਮ ਰੈਜ਼ੂਮੇ ਦਾ ਫੋਟੋ ਭੋਣਿਆ ਦੁੱਤੀ ਮੋੜਵਾਲੀ ਪਿੰਡ ਲਾਗੇ ਉਥੇ ਜੋਬ ਕਰਦੀ ਸੀ ਤੇ ਇਹਨੇ ਕਿਹਾ ਵੀ ਮਿਲਣਾ ਸੌਰਵ ਸਿੰਘ ਦੇ ਨਾਮ ਦੇ ਕਾਹਨ ਦੋਵਤ ਦਵਲਤੀ ਦੇ ਆਗਿਆ ਨੇ ਘੱਟ ਬੰਦ ਰੱਖਿਆ ਤੇ ਉੱਥੇ ਆਪਣੇ ਪਰਿਵਾਰ ਦੇ ਵਿੱਚ ਮੈਂ ਰੱਖ ਸਕਿਆ ਕਿ ਉਹ ਇਹਨਾਂ ਗਰਾਂ ਵਿਅਕਤੀਆਂ ਨਾਲ ਜਿਹੜੀ ਤਾਕਤ ਨਾਲ ਦਸ ਪੱਖ ਦਾ ਵੀ ਨਾਮ ਰਿਹਾ ਜਿਹਨਾਂ ਧਰਮ ਪਰਮਰਥਨਵਾਦ ਦੇ ਕਿੱਜ ਰਹੀਆਂ ਤੇ ਬਾਕੀ ਦੇ ਬਿਆਨ ਅਤੇ ਗੇਡ ਨੂੰ ਦੇਸੀ ਕੀ ਮੈਨੂੰ ਮਿਲਦੇ ਰਹੇ ਮਤਲਬ ਇਹ ਸਰਕਾਰ ਕੇ ਸਾਰੀ ਜਿਹੜੀ ਰਿਪੋਰਟ ਤੇ ਬਿਆਨ ਇਹਨਾਂ ਦੇ ਲੈਦੇ ਜਾਂ ਯਾਨ ਲਾ ਕੇ ਫੋਰਮ ਤਿਆਰ ਕਰਦੇ ਤੇ ਥਰੂ ਕਰਦੇ ਵਾਜੇ ਦਾ ਸਿਸਾ ਬਣੇ 42 ਡੀ ਡੀ ਬਿੱਗਲ ਹੋ ਰਿਹਾ ਹੈ ਤੇ ਇਹ 라ਉਂਡ ਫੋਟਵਾਰ ਨੂੰ ਦੇਈ ਆਗੇ ਫੋਟਵਾਰੋਂ ਗਿਆਮ ਚ ਆਇਆ ਇਹ ਗੱਲਾਂ ਜਿਹੜੀਆਂ ਸਾਰੇ ਗਿਆਮ ਜਿੰਨੇ ਨੇ ਦੱਸਾਇਆ ਕਰ ਮੰਨਦੇ ਸਾਡੇ ਸਰਬਸਤ ਕਮੇਨ ਕੋ ਜੀ ਆਏ ਉਹਨਾਂ ਨੇ ਗਿਆਮ ਕਰ ਉਹ ਸਰਮਾ ਜੀ ਬਣਦੀ ਜਾ ਰਹੀ ਉਹ ਜੱਟ